ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟਣ ਦੇ ਤੁਸੀਂ। ਵੇਖੋ ਵੇਖੋ, ਅੰਦਰ ਕੁੱਟਣ ਦੇ ਮਾਰ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਵੀ ਪਰਚਾ ਬਣਾਇਆ। ਬੜੀ ਜ਼ਿਆਦਾ ਗਲਤੀ ਕੀਤੀ ਆ। ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਨੇ ਪੁਲਿਸ ਵਾਲੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ। ਆਈ ਮੁਕਾਬਲਾ ਬਣਾ ਦੇਣਾ ਆ, ਮੁਕਾਬਲਾ ਬਣਾਉਣਾ ਆ, ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਓਏ ਫੇਰ ਸਾਰਾ ਕੁਝ ਬੇਨਜਾਇਜ਼ ਕੀਤਾ ਵਾ। ਬੇਨਜਾਇਜ਼ ਬੱਚੇ ਬਣਾਏ, ਬੱਚੇ ਕਈਆਂ ਨੇ ਸਾਨੂੰ ਲਿਲਿਆ, ਕਈਆਂ ਨੇ ਲਿਲਿਆ, ਸਰਪੰਚਾਂ ਨੇ ਵੀ ਲਿਲਿਆ।
ਫੜ ਫੜ ਆ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਮੇਰਾ ਬਣਾ ਵੀਡੀਓ ਤੂੰ ਵੀ।
ਬਣਾ ਮੈਮ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਦੀ ਵੀਡੀਓ ਬਣਾ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ? ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਸਾਡੇ ਮੁੰਡੇ ਨੇ ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨਾ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ। ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢਣੀ ਬਾਰੀ ਥਾਣੀ, ਵੜ ਵੜ ਬਾਰੀ ਥਾਣੀ। ਅਰੇ ਅਰੇ, ਇੱਕ ਮਿੰਟ।
ਬਣਾ ਵੀਡੀਓ ਵੀ ਨਾ ਜਾ ਕੇ।
ਆਹ ਹੱਥ ਲਾ ਕੇ ਵਿਖਾਓ ਤੁਸੀਂ। ਅਰੇ ਅੰਕਲ, ਦੱਸਦਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਦਾ। ਬੂਹਾ ਖੋਲੋ, ਬੂਹਾ ਖੋਲੋ, ਬੂਹਾ ਖੋਲੋ। ਮੈਂ ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੱਢ ਸਕਦੇ ਜੋ? ਦੱਸੋ ਦੱਸੋ, ਲਿਖਿਆ ਕਿਤੇ? ਮੁੰਡੇ ਨੂੰ ਛੱਡੋ ਸਾਡੇ ਨੂੰ।
ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ
ਕਿਉਂ ਕਿਉਂ ਕੁੱਟੇ ਨੇ? ਨਹੀਂ, ਮੈਂ ਨੀ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ? ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ? ਹੈ, ਉਹਨੇ ਕਤਲ ਕੀਤਾ ਕੋਈ? ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਹੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਝੂਠ ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟਣ ਦੇ ਤੁਸੀਂ।
ਚਲੋ ਸਾਰੇ, ਮੈਂ ਕਹਿਣਾ
ਵੇਖੋ ਵੇਖੋ, ਅੰਦਰ ਕੁੱਟਣ ਦੇ ਮਾਰ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਵੀ ਪਰਚਾ ਬਣਾਇਆ।
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਪੁਲਿਸ ਵਾਲੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਈ ਮੁਕਾਬਲਾ ਬਣਾ ਦੇਣਾ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਅਸੀਂ ਕਹਿੰਦੇ ਮੁਕਾਬਲਾ ਬਣਾਉਣਾ ਆ, ਸਾਰਾ ਕੁਝ ਨਜਾਇਜ਼ ਕੀਤਾ ਵਾ।
ਸਾਡੇ ਬੱਚੇ ਬਣਾਏ।
ਰਵੱਈਆ ਨੇ ਸਾਨੂੰ ਲੈ ਲਿਆ, ਰਵੱਈਆ ਨੇ ਲਿਆ, ਸਿਕੰਦਰ ਨੇ ਵੀ ਲਿਆ। ਫੜ ਫੜਾ ਵੀ ਵੀਡੀਓ ਫੜ ਬਣਾ, ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਬਣਾ, ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਉਹਦਾ ਕੁੱਟਣ
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਚੱਲ ਚੱਲ
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ ਕਤਲ ਕੀਤਾ ਉਹਨੇ ਕੋਈ?
ਹੈ ਉਹਨੇ ਕਤਲ ਕੀਤਾ ਕੋਈ?
ਚੱਲ ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਹੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦਊਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ, ਬਣਾ ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਚੁੱਪ ਬਣਾਓ ਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ ਮਾਰ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਨੂੰ ਪਰਚਾ
ਬੜੀ ਜ਼ਬਰਦਸਤੀ ਕੀਤੀ ਆ।
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਪੁਲਿਸ ਵਾਲੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਈ ਮੁਕਾਬਲਾ ਬਣਾ ਦੇਣਾ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਅਸੀਂ ਕਹਿੰਦੇ ਮੁਕਾਬਲਾ ਬਣਾਉਣਾ ਆ, ਸਾਰਾ ਕੁਝ ਨਜਾਇਜ਼ ਕੀਤਾ ਵਾ।
ਸਾਡੇ ਬੱਚੇ ਬਣਾਏ।
ਰਵੱਈਆ ਨੇ ਸਾਨੂੰ ਲੈ ਲਿਆ, ਰਵੱਈਆ ਨੇ ਲਿਆ, ਸਿਕੰਦਰ ਨੇ ਵੀ ਲਿਆ।
ਫੜ ਫੜਾ ਵੀ ਵੀਡੀਓ ਫੜ ਬਣਾ, ਕੋਈ ਗੱਲ ਨਹੀਂ, ਬਣਾਉਣ ਦੇ।
ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਹੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦਊਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ, ਬਣਾ ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਚੁੱਪ ਬਣਾਓ ਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ ਮਾਰ ਕੇ ਵੇਖੋ।
ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਨੂੰ ਪਰਚਾ ਬਣਾਇਆ।
ਸਾਡੇ ਤਾਂ ਬੜੀ ਜ਼ਬਰਦਸਤੀ ਕੀਤੀ ਆ।
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ।
ਆਦੇ ਗੋਲੀ ਮਾਰ ਦੇਣੀ ਆ।
ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਮੁਕਾਬਲਾ ਬਣਾਉਣਾ
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ।
ਸਾਰਾ ਕੁਝ ਨਜਾਇਜ਼ ਕੀਤਾ ਵਾ।
ਸਾਡੇ ਬੱਚੇ ਬਣਾਏ।
ਰਵੱਈਆ ਨੇ ਸਾਨੂੰ ਲਿਲਿਆ, ਰਵੱਈਆ ਨੇ ਲਿਲਿਆ, ਸਰਕਾਰ ਨੇ ਵੀ ਲਿਲਿਆ।
ਫੜ ਫੜਾ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਅੰਮੀ ਨਾ ਬਣਾ ਵੀਡੀਓ ਤੂੰ ਵੀ।
ਬਣਾ ਮੈਂ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਜਾ।
ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਕਤਲ ਕੀਤਾ, ਸਾਡੇ ਮੁੰਡੇ ਨੇ ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨੇ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ।
ਕਤਲ ਦੇ ਵਿੱਚ
ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢਣੀ ਬਾਰੀ ਥਾਣੀ, ਵੜ ਵੜ ਬਾਰੀ ਥਾਣੀ। ਅਰੇ ਅਰੇ, ਇੱਕ ਮਿੰਟ,
ਵੀਡੀਓ ਬਣਾ ਜਿੱਦਾਂ ਬਣਾ ਵੀਡੀਓ ਵੀ ਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ, ਸੁਣ ਲਾ,
ਆ ਹੱਥ ਲਾ ਕੇ ਵਿਖਾਓ ਤੁਸੀਂ। ਅਰੇ ਅੰਕਲ, ਦੱਸਦਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਵੀ ਦੱਸਦਾ।
ਇੱਧਰ ਨਹੀਂ ਆਉਣਾ। ਮੈਂ ਦੱਸਦਾ ਇੱਧਰ
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਮੈਂ ਤੁਸੀਂ ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ। ਮੈਂ ਦੱਸਦੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਸੀਂ ਟੋਲਰੇਟ ਕਰਨ ਦੇ। ਖੋਲੋ, ਖੋਲੋ, ਖੋਲੋ।
ਮੈਂ ਤੁਹਾਨੂੰ ਕਹਿ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ। ਆਈ ਮੈਂ ਪਹਿਲਾਂ ਕਹਿੰਦਾ ਪਰੇ ਹੋ, ਪਰੇ ਹੋ, ਪਰੇ ਹੋ।
ਮੈਂ ਮੈਂ ਆਪਣੇ ਆ ਹੱਥ ਨਾਲ ਲਾਓ। ਮੈਂ ਕਹਤਾ ਹੱਥ ਨਾਲ ਲਾਓ, ਹੱਥ ਨਾਲ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇ ਹੋ, ਪਰੇ ਹੋ ਕੁੜੀਆ।
ਇੱਥੇ ਕੀ ਇੱਥੇ ਸਾਡੀ ਕੰਪਨੀ ਆ ਨਾ ਨਹੀਂ, ਤੁਸੀਂ ਸਾਰੇ ਪਰੇ ਹੋ। ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਨੂੰ ਕਾਨੂੰਨ ਹੈ ਕਿੱਥੇ ਆ?
ਕਾਨੂੰਨ
ਇੱਕ ਮਿੰਟ,
ਕਰੋ ਦੋ
ਤੁਹਾਡੇ ਖਿਲਾਫ ਪਰਚਾ
ਇੱਕ ਮਿੰਟ, ਇੱਕ ਮਿੰਟ ਮੀਨਾ, ਇੱਕ
ਦੋ ਬੱਚਾ।
ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਤਾਂ ਮੈਂ ਨਹੀਂ ਚਾਹ ਮੁੰਡੇ ਦੇ ਤੁਹਾਡੀ ਲਾਈਵ ਵੀਡੀਓ ਹੈਗੀ ਸਾਡੇ ਇਲਾਕੇ ਖਾ ਕੇ ਦੇ ਇਲਾਕੇ ਵਿੱਚ।
ਨਹੀਂ ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਅਰੇ ਬੂਹਾ ਖੋਲੋ।
ਏਦਾਂ ਏਦਾਂ ਬੈਠਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਿੰਦੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਹੀਂ।
ਤੁਸੀਂ ਲੇਡੀਜ਼ ਜੇ ਤੇ ਕਿਹਾ ਭੈਣਾਂ ਜੇ, ਮੈਂ ਤੁਹਾਡੀ
ਮੈਂ ਮੈਂ ਬੁਲਾਉਣੀ ਆ, ਬੁਲਾ ਕੇ ਬੁਲਾਏ ਨਿਊਜ਼
ਨੂੰ ਬੁਲਾ ਤੂੰ ਵੀ।
ਦੱਸਦਾ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਤੁਹਾਡੀ ਰਿਸਪੈਕਟ
ਨਾਲ ਹੀ ਆਈ। ਬੂਹਾ ਖੋਲੋ।
ਕਤਲ ਵਾਲੇ ਬੰਦੇ ਨੂੰ ਨਹੀਂ
ਕਰਦਾ।
ਅਸੀਂ ਅਸੀਂ ਨਹੀਂ ਜਾਣਾ।
ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ,
ਕੋਈ ਗੱਲ ਨਹੀਂ, ਐਸਐਚਓ ਆ ਤੇ ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ।
ਕੋਈ ਗੱਲ ਨਹੀਂ, ਸਮਝਾ ਲਓ
ਨਹੀਂ, ਇਹੀ ਕਿਉਂ ਖੋਲੀਏ?
ਭੈਣ।
ਸਾਡੇ ਮੁੰਡੇ ਨੇ ਪਹਿਲੇ ਇਹਨਾਂ ਝੂਠਾ ਪਰਚਾ ਪਾਇਆ ਵਾ।
ਭੈਣ ਮੈਂ ਦੱਸਦਾ, ਮੈਂ ਭੈਣ ਭੈਣ ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲੋਗਾ, ਸਾਡਾ ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ ਵੀਰ ਜੀ। ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ ਪਰੇ ਹੋਵੋ।
ਮੈਂ ਲੇ- ਮੈਂ ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਨਹੀਂ,
ਇੱਕ ਰੋਸ਼ੀ ਦਾ ਬਾਪੂ ਕਿਸੇ ਨੂੰ ਬੁਲਾਓ।
ਬੂਹਾ ਖੋਲੋ,
ਕੋਈ ਗੱਲ ਨਹੀਂ। ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ ਤੁਸੀਂ।
ਭੈਣ ਮੇਰੀ ਇਹ ਨਾ ਭੈਣ ਏਦਾਂ ਦੀ ਗੱਲ ਨਹੀਂ, ਏਦਾਂ ਫਾਲਤੂ ਗੱਲ ਨਾ ਕਰੋ।
ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਤਾਂ ਹੀ ਭਰਾ ਨੂੰ ਮਿਲਣਾ। ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ।
ਕੋਈ ਗੱਲ ਕੋਈ ਗੱਲ ਨਹੀਂ।
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ?
ਇਹ ਤਾਂ ਇਹ ਤਾਂ ਫੀਲ ਕੀਤੀ ਮੈਂ ਨਾ ਤੁਸੀਂ ਜਿਹਨੂੰ ਕੋਈ ਉਹਨੂੰ ਕਿਸੇ ਨੇ ਕੁੱਟਿਆ, ਉਹਨੂੰ ਕਿਸੇ ਨੇ ਨੀ ਕੁੱਟਿਆ,
ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ? ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਹੋ? ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ ਨੀ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨੀ।
ਕਿਉਂ ਕਿਉਂ ਕੁੱਟਣੇ?
ਮੈਂ ਗਿਆ ਤਾਂ ਉਧਰ ਕਿਸੇ ਨੇ ਨੀ ਕੁੱਟਿਆ। ਚੱਲ
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀ,
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਮੈਂ
ਕਤਲ ਨਹੀਂ ਕੀਤਾ ਮੁੰਡੇ ਨੇ, ਕਤਲ ਕੀਤਾ ਉਹਨੇ ਕੋਈ
ਹੈ, ਉਹਨੇ ਕਤਲ ਕੀਤਾ ਕੋਈ?
ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ, ਤੁਹਾਡੇ
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਝੂਠ ਬਣਾਓ ਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟੀਆਂ, ਅੰਦਰ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ, ਮਾਰ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਨੂੰ ਪਰਚਾ
ਬੜੀ ਜ਼ਿਆਦਾ ਗਲਤੀ ਕੀਤੀ ਆ ਇਹਨਾਂ ਨੇ। ਅੰਤਰਿਆ ਵੇ ਸਾਡੇ ਨੌਜਵਾਨ
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਨੇ ਪੁਲਿਸ ਵਾਲੇ ਮਾਰ ਦੇਣਾ ਵਾ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਦੇਣੀ ਆ। ਹਾਏ, ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਆਈ ਕਹਿੰਦੇ ਮੁਕਾਬਲਾ ਬਣਾਉਣਾ ਆ, ਮਾਰ ਕੇ ਗੋਲੀ।
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਹਾਏ, ਫੇਰ ਕੀ ਕਰਦੇ?
ਸਾਰਾ ਕੁਝ ਨਜਾਇਜ਼ ਕੀਤਾ ਵਾ।
ਬੇਨਜਾਇਜ਼ ਬੱਚੇ ਬਣਾਏ ਰਵੱਈਆ ਨੇ ਸਾਨੂੰ ਲਿਲਿਆ, ਰਵੱਈਆ ਨੇ ਲਿਲਿਆ, ਸਰਕੱਤਰ ਦੇ ਵੀ ਲਿਲਿਆ।
ਫੜ ਫੜਾ ਵੀ ਵੀਡੀਓ ਫੜ ਬਣਾ, ਕੋਈ ਗੱਲ ਨਹੀਂ, ਬਣਾਉਣ ਦੇ,
ਤੇ ਐਵੇਂ ਨਾ ਬਣਾ ਵੀਡੀਓ ਤੂੰ ਵੀ।
ਬਣਾ। ਮੈਂ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਨਹੀਂ ਨਹੀਂ, ਕੁੱਟਿਆ ਕਾਹਦੇ ਵਾਸਤੇ ਆ? ਦੱਸੋ, ਕੁੱਟਿਆ ਕਾਹਦੇ ਵਾਸਤੇ ਆ?
ਜਾ
ਕੋਈ ਗੱਲ ਨਹੀਂ, ਐਸਐਚਓ ਤੇ ਐਸਐਚਓ ਵੇਖ ਲਾਂਗੇ, ਕੋਈ ਗੱਲ ਨਹੀਂ।
ਕਤਲ ਕੀਤਾ ਸਾਡੇ ਮੁੰਡੇ ਨੇ, ਕਤਲ ਕੀਤਾ ਵਾ।
ਤੁਸੀਂ ਜਿਹੜੇ ਝੂਠੇ ਪਰਚੇ ਪਾ ਕੇ ਦੇ ਨੇ, ਤੁਸੀਂ ਪਾਏ ਆ ਨਾ, ਕੋਈ ਗੱਲ ਨਹੀਂ, ਸਾਰੇ ਆਉਣਗੇ, ਸਾਰੀ ਵੀਡੀਓ ਬਣਦੀ ਆ। ਮੁੰਡਾ ਕੱਢੋ ਬਾਹਰ, ਗੇਟ ਖੋਲੋ। ਨਹੀਂ ਕੱਢਣੀ ਬਾਰੀ ਥਾਣੀ, ਵੜ ਵੜ ਬਾਰੀ ਥਾਣੀ। ਅਰੇ ਅਰੇ, ਇੱਕ ਮਿੰਟ,
ਵੀਡੀਓ ਬਣਾ ਜਿੱਦਾਂ ਬਣਾ ਵੀਡੀਓ ਵੀ ਨਾ ਜਾ ਕੇ।
ਕੋਈ ਗੱਲ ਨਹੀਂ ਕੁੜੀਆ, ਇੱਧਰ ਨਹੀਂ ਆਉਣਾ ਥੋੜਾ,
ਆਹ ਹੱਥ ਲਾ ਕੇ ਵਿਖਾਓ ਤੁਸੀਂ। ਅਰੇ ਅੰਕਲ, ਦੱਸਦਾ ਮੈਂ ਤੁਹਾਨੂੰ ਪੰਜਾਬੀ ਚ ਇੱਕ ਗੱਲ, ਮੈਂ ਨਹੀਂ ਦੱਸਦਾ।
ਇੱਧਰ ਨਹੀਂ ਆਉਣਾ, ਮੈਂ ਦੱਸਦਾ ਇੱਧਰ।
ਬੂਹਾ ਖੋਲੋ,
ਆਪਾਂ ਮੁੰਡੇ ਦੀ ਵੀਡੀਓ ਬਣਾਉਣੀ।
ਬੂਹਾ ਖੋਲੋ,
ਤੁਸੀਂ ਖੜ ਜਾਓ, ਖੜ ਜਾਓ ਤੁਸੀਂ।
ਬੂਹਾ ਖੋਲੋ। ਮੈਂ ਦੱਸਦੀ ਇੱਕ ਗੱਲ ਪੰਜਾਬੀ ਚ, ਬੜੀ ਦੇਰ ਤੋਂ ਤੁਹਾਨੂੰ ਟੋਲਰੇਟ ਕਰਨ ਦੇ। ਖੋਲੋ, ਪਰੇ ਪਰੇ।
ਮੈਂ ਤੁਹਾਨੂੰ ਕਹਿ
ਮੈਂ ਤੁਹਾਨੂੰ ਇੱਕ ਗੱਲ ਕਹਿ ਦੀ, ਪਰੇ ਹੋ ਜਾਓ। ਮੁੰਡਾ ਬਾਹਰ ਕੱਢੋ, ਪਰੇ ਹੋ, ਆਈ ਮੈਂ ਪਹਿਲਾਂ ਕਹਿੰਦਾ ਪਰੇ ਰੋ, ਪਰੇ ਰੋ, ਪਰੇ ਹੋ।
ਦੇਖੋ, ਮੈਂ ਮੈਂ ਆ ਪਰੇ ਆ, ਹੱਥ ਨਾਲ ਲਾਓ। ਮੈਂ ਕਹਤਾ ਹੱਥ ਨਾਲ ਲਾਓ, ਹੱਥ ਨਾਲ ਲਾਓ।
ਆ ਅੰਦਰ ਆ, ਸਾਰੇ ਆ।
ਨਹੀਂ, ਇੱਥੇ ਕੌਣ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਕੀ ਇੱਥੇ ਕੋਈ ਖੜਨਾ ਨਾ ਮਤਲਬ ਕੀ ਆ?
ਪਰੇ ਹੋ, ਪਰੇ ਹੋ ਕੁੜੀਆਂ, ਚਲੋ।
ਨਹੀਂ, ਤੁਸੀਂ ਸਾਰੇ ਪਰੇ ਰੋ।
ਦੇਖੋ, ਕਾਨੂੰਨ ਦਾ ਭਾਵੇਂ
ਮੈਂ ਤੁਹਾਨੂੰ ਕਾਨੂੰਨ ਦਾ, ਤੁਹਾਡਾ ਕਾਨੂੰਨ ਹੈ ਕਿੱਥੇ ਆ? ਕਰੋ ਦੋ ਦੋ ਬੱਚਾ।
ਮੈਂ ਤੁਹਾਡੇ ਖਿਲਾਫ ਪਰਚਾ ਦੂੰ। ਹੈਲੋ, ਇਹਨਾਂ ਨੂੰ ਸਮਝਾ ਲਓ ਭਾਈ, ਇਹਨਾਂ ਨੂੰ ਸਮਝਾ ਲਓ।
ਨਹੀਂ, ਤੁਸੀਂ ਤਾਂ ਮੈਂ ਨਹੀਂ ਚਾਹ ਕੁੱਟੇ ਤੇ ਤੁਹਾਡੀ ਲਾਈਫ ਵੀ ਜਾਏਗੀ।
ਨਹੀਂ
ਸਾਡੇ ਘਰ ਦੇਖੋ, ਪਿੰਡ ਦੇ ਘਰ ਦੇ ਵਿੱਚ।
ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ, ਲੈ ਕੇ ਜਾਵਾਂਗੇ।
ਬੂਹਾ ਖੋਲੋ, ਸਾਰੇ ਬੂਹਾ ਖੋਲੋ।
ਏਦਾਂ ਏਦਾਂ ਬੈਠਣਾ ਨਹੀਂ, ਫਾਲਤੂ ਗੱਲ ਨਹੀਂ ਕਰਨੀ।
ਆ ਮੈਂ ਤੁਹਾਨੂੰ ਕਹਿੰਦੀ ਬੂਹਾ ਖੋਲੋ, ਬੈਠਣ ਦੀ ਕੋਈ ਲੋੜ ਨਾ।
ਤੁਸੀਂ ਲੇਡੀਜ਼ ਜੇ ਮੇਰੀਆਂ ਭੈਣਾਂ ਜੇ, ਮੈਂ ਤੁਹਾਡੀ
ਮੈਂ ਮੈਂ ਬੁਲਾਉਣੀ ਆ, ਬੁਲਾ ਕੇ ਬੁਲਾਏ
ਬੁਲਾ ਤੂੰ ਵੀ।
ਰਸਤਾ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਤੁਹਾਡੀ ਰਿਸਪੈਕਟ
ਨਿਊਜ਼ ਨਾਲ ਹੀ ਆਈ। ਬੂਹਾ ਖੋਲੋ।
ਕਤਲ ਵਾਲੇ ਬੰਦੇ ਨੂੰ ਨਹੀਂ
ਕਰਦਾ।
ਅਸੀਂ ਅਸੀਂ ਵੀ ਕਹਿਣਾ,
ਇੰਨਾ ਕੁੱਟਿਆ ਜਾਂਦਾ ਜਿੰਨਾ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਵਾ।
ਕੁਛ ਨਹੀਂ, ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਐਸਐਚਓ ਤੇ ਬੂਹਾ ਖੋਲੋ, ਬੂਹਾ ਛੇਤੀ ਬੂਹਾ ਖੋਲੋ।
ਸਮਝਾ ਲਓ
ਨਹੀਂ, ਅਸੀਂ ਕਿਉਂ ਖੋਲੀਏ?
ਭੈਣ, ਭੈਣ ਨਾ।
ਸਾਡੇ ਮੁੰਡੇ ਨੇ ਪਹਿਲੇ ਵੀ ਝੂਠਾ ਪਰਚਾ ਪਾਇਆ ਵਾ।
ਮੈਂ ਦੱਸਦਾ, ਮੈਂ ਭੈਣ ਭੈਣ ਮੈਂ ਕਹਿਤਾ, ਭੈਣ ਮੈਂ ਕਹਿਤਾ, ਮੈਂ ਕਹਿਤਾ, ਫਾਲਤੂ ਨਹੀਂ ਗੱਲ ਕਰਨੀ, ਫਾਲਤੂ ਗੱਲ ਨਾ ਕਰੋ।
ਨਹੀਂ, ਤੁਸੀਂ ਮੈਂ ਬੂਹਾ ਖੋਲੋ, ਅਸੀਂ ਬੂਹਾ ਖੋਲੋਗਾ, ਸਾਡਾ ਬੂਹਾ ਖੋਲੋ ਵੀ, ਬੂਹਾ ਖੋਲੋ। ਮੈਂ ਤੁਹਾਨੂੰ ਦੱਸਦਾ, ਬੂਹਾ ਖੋਲੋ ਵੀਰ ਜੀ। ਜੇ ਤੁਸੀਂ ਭੈਣ ਕਹਿੰਦੇ ਸੀ, ਵੀਰ ਕਹਿੰਦੇ ਪਰੇ ਹੋਵੋ।
ਮੈਂ ਲੇ- ਮੈਂ ਮੈਂ ਫਿਰ ਨਹੀਂ ਪਰੇ ਹੋ ਸਕਦਾ। ਮੈਂ ਕਹਿਤਾ ਨਹੀਂ, ਇਹਨਾਂ ਨੂੰ ਕੰਟਰੋਲ।
ਨਹੀਂ,
ਇੱਕ ਰੋਸ਼ੀ ਦਾ ਬਾਪੂ ਕਿੱਥੇ, ਨੂੰ ਬੁਲਾਓ।
ਬੂਹਾ ਖੋਲੋ,
ਕੋਈ ਗੱਲ ਨਹੀਂ।
ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ ਬੰਦਾ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ ਤੁਸੀਂ
ਬਹੁਤ ਕੋਈ ਗੱਲ।
ਭੈਣ ਮੇਰੀ ਇਹ ਨਾ ਭੈਣ ਏਦਾਂ ਏਦਾਂ ਨਹੀਂ ਏਦਾਂ ਫਾਲਤੂ ਗੱਲ ਨਾ ਕਰੋ।
ਮੇਰੇ ਵੀਰ ਜੀ। ਮੈਂ ਮੇਰਾ ਭਰਾ, ਮੈਂ ਤਾਂ ਹੀ ਭਰਾ ਨੂੰ ਮਿਲਣਾ। ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਏਦਾਂ। ਕੋਈ ਗੱਲ ਕੋਈ ਗੱਲ ਨਹੀਂ।
ਜਦੋਂ ਇਹਨਾਂ ਨੇ ਕੁੱਟਿਆ ਕਿਉਂ ਵਾ?
ਇਹ ਤਾਂ ਇਹ ਤਾਂ ਕੀ ਕੀ ਬਣੀ ਨਾ ਤੁਸੀਂ ਜਿਹਨੂੰ ਕੋਈ ਉਹਨੂੰ ਕਿਸੇ ਨੇ ਕੁੱਟਿਆ, ਉਹਨੂੰ ਕਿਸੇ ਨੇ ਨੀ ਕੁੱਟਿਆ।
ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ? ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਹੋ? ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ ਨੀ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨੀ।
ਕਿਉਂ ਕਿਉਂ ਕੁੱਟਣੇ?
ਮੈਂ ਕਹਿ ਤਾ ਉਧਰ ਕਿਸੇ ਨੇ ਨੀ ਕੁੱਟਿਆ। ਚੱਲ
ਨਹੀਂ, ਮੈਂ ਨਹੀਂ ਜਾਣਾ ਵੀ। ਤੁਸੀਂ ਜਾਓ।
ਯਾਰ, ਇਹਨਾਂ ਤੋਂ ਬਾਹਰ।
ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ, ਕੁੜੀਆਂ ਨੇ ਗੱਲਾਂ ਕਰ।
ਨਹੀਂ, ਮੈਂ ਮੈਂ ਬਣਾਉਣੀ ਵੀਡੀਓ। ਤੁਸੀਂ ਕੁੱਟਣ ਕਿਉਂ ਡੇ ਜਾਓ?
ਮੈਂ ਕਿਹਾ ਕੁਛ ਨਹੀਂ।
ਹੈ, ਉਹਨੇ ਕਤਲ ਕੀਤਾ ਕੋਈ?
ਚੱਲ ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ। ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟਣ ਕੁੱਟਣ ਦੇ ਤੁਸੀਂ।
ਉਹ ਇੱਧਰ। ਰੌਲਾ ਪਾਈ।
ਵੇਖੋ, ਵੇਖੋ, ਅੰਦਰ ਕੁੱਟਣ ਦੇ ਮਾਰ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ।
ਬੜੀ ਜ਼ਿਆਦਾ ਗਲਤੀ ਕੀਤੀ ਆ।
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਚੱਲਦੇ ਨੇ ਪੁਲਿਸ ਵਾਲੇ, ਮਾਰ ਦੇਣਾ ਵਾ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਦੇਣੀ ਆ। ਹਾਏ, ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਅਸੀਂ ਕਹਿੰਦੇ ਮੁਕਾਬਲਾ ਬਣਾਉਣਾ ਆ, ਮਾਰ ਕੇ ਗੋਲੀ।
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਹਾਏ, ਫੇਰ ਕੀ ਕਰਦੇ?
ਸਾਰਾ ਕੁਝ ਬੇਨਜਾਇਜ਼ ਕੀਤਾ ਵਾ।
ਬੇਨਜਾਇਜ਼ ਬੱਚੇ ਬਣਾਏ ਰਵੱਈਆ ਨੇ ਸਾਨੂੰ ਲਿਲਿਆ, ਰਵੱਈਆ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਫੜ ਫੜਾ ਵੀ ਵੀਡੀਓ ਫੜ ਬਣਾ। ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਮੇਰਾ ਬਣਾ ਵੀਡੀਓ ਤੂੰ ਵੀ।
ਬਣਾ ਮੈਮ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।
ਨਹੀਂ, ਇੱਥੇ ਕਿਉਂ ਆ ਰਿਹਾ ਰੋਸ਼ੀ ਨੂੰ?
ਛੱਡੋ ਸਾਡੇ ਨੂੰ।
ਬੀਬੀ, ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਮੈਂ ਗਿਆ ਤਾਂ ਉਧਰ ਕਿਸੇ ਨੇ ਚੱਲ
ਨੀ ਕਿਉਂ ਕਿਉਂ ਕੁੱਟਣੇ? ਉਹ ਨਹੀਂ, ਮੈਂ ਨੀ ਜਾਣਾ ਵੀ, ਤੁਸੀਂ ਜਾਓ। ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀ,
ਨਹੀਂ, ਮੈਂ ਮੈਂ ਬਣਾਉਣੀ ਵੀਡੀਓ, ਤੁਸੀਂ ਕੁੱਟਣ ਕਿਉਂ ਡੇ ਜਾਓ?
ਕਤਲ ਨਹੀਂ ਕੀਤਾ ਮੁੰਡੇ ਨੇ?
ਹੈ, ਉਹਨੇ ਕਤਲ ਕੀਤਾ ਕੋਈ?
ਕਤਲ ਕੀਤਾ ਉਹਨੇ ਕੋਈ?
ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਹੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦਊਗਾ।
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ, ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ।
ਕਤਲ ਕਰਦਾ
ਚੁੱਪ ਬਣਾਓ ਦੇ ਸਾਡੇ ਮੁੰਡੇ ਦੀਆਂ ਚਾਦਰਾਂ ਕੁੱਟੀਆਂ, ਅੰਦਰ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ, ਫੜ ਕੇ ਵੇਖੋ। ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਅੱਜ ਇਹਨਾਂ ਨੇ ਕੇਸ ਨਹੀਂ ਪਰਚਾ
ਬੜੀ ਜ਼ਿਆਦਾ ਗਲਤੀ ਕੀਤੀ ਆ
ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਨੇ ਪੁਲਿਸ ਵਾਲੇ ਮਾਰ ਦੇਣਾ ਵਾ, ਗੋਲੀ ਮਾਰਨੀ ਹੈ ਮੁੰਡੇ ਨੂੰ।
ਆਦੇ ਗੋਲੀ ਮਾਰ ਦੇਣੀ ਆ। ਹਾਏ, ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ।
ਆਈ ਕਹਿੰਦੇ ਮੁਕਾਬਲਾ ਬਣਾਉਣਾ ਆ, ਮਾਰ ਕੇ ਗੋਲੀ।
ਆਦੇ ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਹਾਏ, ਫੇਰ ਕੀ ਬੇਨਜਾਇਜ਼ ਬੱਚੇ ਬਣਾਏ ਰਵੱਈਆ ਨੇ ਸਾਨੂੰ ਲੈ ਲਿਆ, ਰਵੱਈਆ ਨੇ ਲੈ ਲਿਆ ਸਰਕਾਰ ਦੇ ਵੀ।
ਸਾਰਾ ਕੁਝ ਨਜਾਇਜ਼ ਕੀਤਾ ਵਾ। ਫੜ ਫੜਾ ਵੀ ਵੀਡੀਓ ਫੜ ਬਣਾ, ਕੋਈ ਗੱਲ ਨਹੀਂ, ਬਣਾਉਣ ਦੇ।
ਤੇ ਮੇਰਾ ਬਣਾ ਵੀਡੀਓ ਤੂੰ ਵੀ।
ਬਣਾ ਮੈਮ ਨਿਊਜ਼ ਚੈਨਲ ਨਾਲ ਸੱਦ ਲੈ।
ਰੋਸ਼ੀ ਕਿੱਥੇ? ਰੋਸ਼ੀ ਦੀ ਵੀਡੀਓ ਬਣਾ, ਰੋਸ਼ੀ ਦੀ ਵੀਡੀਓ।
ਕੱਢੋ ਕੱਢੋ ਮੁੰਡੇ ਨੂੰ ਬਾਹਰ, ਕੱਢੋ ਬਾਹਰ।